ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬਿਲਾਸਪੁਰ ਪਿੰਡ ਦੇ ਵਿੱਚ ਇੱਕ ਡੰਗਰਾਂ ਦਾ ਸ਼ੈੱਡ ਹੈਗਾ ਆ ਜੋ ਬੰਦ ਪਿਆ ਹੋਇਆ ਆ, ਜਿਸ ਦੇ ਮਾਲਕ ਜਿਹੜੇ ਹੈਗੇ ਆ ਉਹ ਅਮਰੀਕਾ ਦੇ ਵਿੱਚ ਰਹਿੰਦੇ ਹੈਗੇ ਆ ਤੇ ਗੁਰਵਿੰਦਰ ਸਿੰਘ ਨਾਂ ਦਾ ਜਿਹੜਾ ਵਿਅਕਤੀ ਹੈ ਉਸ ਉਹਦੀ ਦੇਖਭਾਲ ਕਰਦਾ ਆ ਤੇ ਉਹਨੇ ਜਿਹੜਾ ਆ ਕੋਈ ਪ੍ਰਵਾਸੀ ਮਜ਼ਦੂਰ ਹੈਗੇ ਆ, ਅ, ਜਿਨ੍ਹਾਂ ਦਾ ਨਾਂ ਇੱਕ ਦਾ ਨਾਂ ਪ੍ਰਿੰਸ ਤੇ ਦੂਸਰਾ ਜਿਹੜਾ ਹੈਗਾ ਆ ਕਪਿਲ, ਜੋ ਮੁਜ਼ੱਫਰਨਗਰ ਯੂਪੀ ਦੇ ਰਹਿਣ ਵਾਲੇ ਆ। ਇੱਥੇ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਧਮਾਕਾ ਖੇਜ ਸਮੱਗਰੀ ਲਿਆ ਕੇ ਤੇ ਬਿਨਾਂ ਪਰਮਿਸ਼ਨ, ਬਿਨਾਂ ਕੋਈ ਪਰਮਿਟ ਦੇ ਜਿਹੜਾ ਆ ਉਹ ਪਟਾਕੇ ਬਣਾਉਂਦੇ ਆ, ਜਿਸ 'ਤੇ ਜਿਹੜਾ ਐਸ ਐਚ ਓ ਸਾਹਿਬ ਨੇ ਤੇ ਥਾਣੇ ਅ, ਚੱਬੇਵਾਲ ਦੀ ਪੁਲਿਸ ਨੇ ਜਿਹੜਾ ਇੱਥੇ ਰੇਡ ਕੀਤਾ ਆ ਤੇ ਕਾਫੀ ਮਾਤਰਾ ਦੇ ਵਿੱਚ ਇੱਥੋਂ ਜਿਹੜੇ ਪਟਾਕੇ ਤਿਆਰ ਕੀਤੇ ਹੋਏ ਹੈਗੇ ਆ ਉਹ ਬਰਾਮਦ ਹੋਏ ਆ ਤੇ ਧਮਾਕੇ ਜਿਹੜੇ ਅ, ਪਟਾਕੇ ਬਣਾਉਣ ਵਾਲੀ ਸਮੱਗਰੀ ਆ ਧਮਾਕਾ ਖੇਜ, ਜਿਹਦੇ ਵਿੱਚ ਪੋਟਾਸ਼, ਗੰਧਕ, ਕੋਲਾ, ਜਿਹੜਾ ਜਿਹੜੀ ਵੀ ਚੀਜ਼ ਅ, ਉਹ ਪਟਾਕੇ ਬਣਾਉਣ ਦੇ ਵਿੱਚ ਕੰਮ ਆਉਂਦੀ ਆ, ਉਹ ਸਾਰੀ ਇਲੀਗਲ ਤੌਰ 'ਤੇ ਰੱਖੀ ਹੋਈ ਆ ਤੇ ਉਹਦੇ ਨਾਲ ਜਿਹੜੇ ਆ ਇਹ ਨਜਾਇਜ਼ ਜਿਹੜੇ ਪਟਾਕੇ ਬਣਾ ਰਹੇ ਸੀਗੇ। ਅਸੀਂ ਇਹਨਾਂ ਦੇ ਖਿਲਾਫ ਅ, ਜੋ ਵੀ ਕਾਰਵਾਈ ਬਣਦੀ ਹੈਗੀ ਆ ਉਹ ਕਾਰਵਾਈ ਕਰ ਰਹੇ ਹਾਂ ਜੀ।
ਸਰ, ਇਹ ਇੱਕੋ ਹੀ ਫੈਕਟਰੀ ਹੈ ਜਾਂ ਹੋਰ ਵੀ ਇਹਨਾਂ ਦੀ ਕਿਤੇ ਹੋਰ ਵੀ ਹੈ?
ਨਹੀਂ, ਇਹ ਜਿਹੜਾ ਹੈਗਾ ਇਹਨਾਂ ਕੋਲ ਪੁੱਛਗਿੱਛ ਕਰਾਂਗੇ, ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ।